ਅਗਲੀ ਖਬਰ ਵੱਲ ਚਲੀਏ। ਇਜ਼ਰਾਈਲ ਵਾਲਿਆਂ ਨੇ ਬੈਰੂਤ ਦੇ ਵਿੱਚ ਇੱਕ ਬਿਲਡਿੰਗ ਨੂੰ, ਰੈਜ਼ੀਡੈਂਸ਼ੀਅਲ ਬਿਲਡਿੰਗ ਨੂੰ ਹਿੱਟ ਕੀਤਾ ਹੈਗਾ, ਜਿਹਦੇ ਨਾਲ ਬਹੁਤ ਲੋਕਾਂ ਦੀਆਂ ਜਿਹੜੀਆਂ ਮੌਤਾਂ ਹੋਈਆਂ ਆ। ਪਰ ਇਜ਼ਰਾਈਲ ਵਾਲੇ ਇਹ ਕਹਿੰਦੇ ਆ ਵੀ ਇਹ ਹੈਜ਼ਬੁੱਲਾ ਦਾ ਹੈੱਡਕੁਆਟਰ ਸੀਗਾ। ਯੂਨਾਈਟਿਡ ਨੇਸ਼ਨਸ ਨੂੰ ਅੱਜ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ ਹੋਣਾ ਨੇ ਜਿਹੜਾ ਐਡਰੈਸ ਕੀਤਾ, ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਅਸੀਂ ਇੱਕ ਸਾਲ ਤੋਂ UN ਨੂੰ ਕਹਿ ਰਹੇ ਹਾਂ ਵੀ ਸਾਡੇ ਅਗੇਂਸਟ ਤਿਆਰੀ ਹੋ ਰਹੀ ਆ, ਅਟੈਕ ਹੋ ਰਿਹਾ ਆ, ਤੇ ਉਹ ਕਹਿੰਦੇ ਵੀ ਅਸੀਂ ਪੂਰੀ ਤਰ੍ਹਾਂ ਵਾਈਪ ਆਊਟ ਕਰਕੇ ਹੀ ਰਹਾਂਗੇ। ਲੈਬਨਾਨ ਦੇ ਸਿਵਲ ਏਜੰਸੀ ਜੋ ਆ, ਸਿਵਲ ਡਿਫੈਂਸ ਏਜੰਸੀ ਆ, ਉਹਨਾਂ ਨੇ ਇਹ ਕਿਹਾ ਵੀ ਜਿਹੜੇ ਪੈਰਾਮੈਡਿਕ ਤੇ ਐਮਰਜੈਂਸੀ ਵਰਕਰਸ ਆ, ਉਹ ਜਿੱਥੇ ਇਜ਼ਰਾਈਲ ਵਾਲਿਆਂ ਨੇ ਸਦਰਨ ਬੈਰੂਤ ਦੇ ਵਿੱਚ ਅਟੈਕ ਕੀਤਾ ਆ, ਉੱਥੇ ਲੋਕ ਜਿਹੜੇ ਮਰੇ ਆ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਆ, ਜਿਹੜੇ ਥੱਲੇ ਮਲਬੇ ਦੇ ਆ ਗਏ ਆ, ਤੇ ਜਿਹੜੇ ਲੋਕ ਫੱਟੜ ਹੋਏ ਹੈਗੇ ਆ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਪਹੁੰਚਣ ਦੀ ਤਿਆਰੀ ਕਰ ਰਹੇ ਆ ਜਾਂ ਕੋਸ਼ਿਸ਼ ਕਰ ਰਹੇ ਹੈਗੇ ਆ। ਇਜ਼ਰਾਈਲ ਦੀ ਮਿਲਟਰੀ ਦੇ ਸਪੋਕਸਪਰਸਨ ਡੈਨੀਅਲ ਹਗਾਰੀ ਜੋ ਆ, ਉਹਨਾਂ ਨੇ ਇਹ ਕਿਹਾ ਵੀ ਜਿੱਥੇ ਅਸੀਂ ਹੁਣ ਅਟੈਕ ਕੀਤਾ ਹੈ, ਇਹ ਹੈਜ਼ਬੁੱਲਾ ਦਾ ਹੈੱਡਕੁਆਟਰ ਸੀ, ਰੈਜ਼ੀਡੈਂਸ਼ੀਅਲ ਬਿਲਡਿੰਗਸ ਦੇ ਥੱਲੇ ਬਣਿਆ ਹੋਇਆ ਸੀ। ਤੇ ਇਹ ਕਹਿੰਦੇ ਵੀ ਸਭ ਤੋਂ ਵੱਡਾ ਜਿਹੜਾ ਅਟੈਕ ਹੁਣ ਤੱਕ ਦਾ ਗਿਣਿਆ ਜਾ ਰਿਹਾ ਆ, ਜਿਹੜਾ ਇਜ਼ਰਾਈਲ ਵੱਲੋਂ ਹੈਜ਼ਬੁੱਲਾ ਦੇ ਅਗੇਂਸਟ ਕੀਤਾ ਹੈਗਾ। ਤੇ ਇਜ਼ਰਾਈਲ ਵਾਲੇ ਕਹਿੰਦੇ ਆ ਵੀ ਜਿਸ ਤਰ੍ਹਾਂ ਮੈਂ ਪਹਿਲੇ ਦੱਸਿਆ ਵੀ ਕਹਿੰਦੇ ਸਾਡੀ ਸੋਵਰਨ ਸਟੇਟ ਆ ਤੇ ਅਸੀਂ ਵਰਲਡ ਨੂੰ ਕਹਿੰਦੇ ਰਹੇ ਵੀ ਇੱਕ ਜਿਹੜੀ ਟੈਰਰਿਸਟ ਆਰਗੇਨਾਈਜੇਸ਼ਨ ਆ ਉਹ ਸਾਡੀ ਤਬਾਹੀ ਕਰਨ ਵੱਲ ਤੁਰੀ ਹੋਈ ਆ, ਇਸ ਕਰਕੇ ਇੱਕ ਸਾਲ ਤੋਂ ਸਾਨੂੰ ਕਿਸੇ ਨੇ ਸੁਣਿਆ ਨਹੀਂ ਤੇ ਹੁਣ ਅਸੀਂ ਜਿਹੜਾ ਆ ਆਪਣੀ ਮੁਲਕ ਨੂੰ ਬਚਾਉਣ ਦੇ ਲਈ ਇਹ ਕੰਮ ਜਿਹੜਾ ਕੀਤਾ ਹੈਗਾ ਆ। ਨੇਤਨਯਾਹੂ ਨੇ UNO ਨੂੰ ਜਦੋਂ ਐਡਰੈਸ ਕੀਤਾ, ਪੂਰੀ ਤਰ੍ਹਾਂ ਉਹ ਡਿਫਾਈਂਟ ਰਹੇ, ਹਾਲਾਂਕਿ ਜੋ ਅਮਰੀਕਾ ਤੇ ਫਰਾਂਸ ਨੇ ਪ੍ਰਪੋਜ਼ਲ ਦਿੱਤਾ ਸੀ ਵੀ ਕੁਛ ਦਿਨ ਜਿਹੜਾ ਆ ਬੰਬਾਰਡਮੈਂਟ ਬੰਦ ਕੀਤੀ ਜਾਵੇ, ਉਹ ਉਹਨਾਂ ਨੇ ਜਿਹੜੀ ਆ ਇਗਨੋਰ ਕੀਤੀ ਹੈਗੀ ਆ। ਤੇ ਜਦੋਂ ਹੀ ਨੇਤਨਯਾਹੂ ਨੇ ਆਪਣਾ ਲੈਕਚਰ ਫਿਨਿਸ਼ ਕੀਤਾ, ਉਹ ਤੋਂ ਬਾਅਦ ਬਹੁਤ ਵੱਡਾ ਜਿਹੜਾ ਬਲਾਸਟ ਆ ਉਹ ਦਾਹੀਆ ਵਾਲਾ ਏਰੀਆ ਆ, ਸਾਊਥ ਆਫ ਬੈਰੂਟ, ਉੱਥੇ ਜਿਹੜਾ ਹੋਇਆ ਤੇ ਪੂਰਾ ਕਹਿੰਦੇ ਵੀ ਕਾਲਾ ਧੂੰਆਂ ਸਕਾਈ ਲਾਈਨ ਤੱਕ ਦੇਖਿਆ ਜਾ ਸਕਦਾ ਸੀ। ਇਸ ਤਰ੍ਹਾਂ ਲੱਗਿਆ ਵੀ ਜਿੱਦਾਂ ਮਲਟੀਪਲ ਐਕਸਪਲੋਜ਼ਨਸ ਹੋਏ ਹੈਗੇ ਆ। ਕਾਰ ਅਲਾਰਮਸ ਲੋਕਾਂ ਦੇ ਚੱਲ ਗਏ ਤੇ ਵਿੰਡੋਜ਼ ਜਿਹੜੀਆਂ ਲੋਕਾਂ ਦੀਆਂ 3 ਮੀਲ ਦੂਰ ਤੱਕ ਟੁੱਟ ਗਈਆਂ। ਤੇ ਕਹਿੰਦੇ ਵੀ explosion like sonic booms of Israeli fire jet, ਜਿਹੜੇ ਫਾਇਰ ਫਾਈਟਰ ਜਿਹੜੇ ਜੈਟਸ ਹੈਗੇ ਆ, ਉਹ ਬੈਰੂਤ ਦੇ ਉੱਤੇ ਫਲਾਈ ਕਰ ਰਹੇ ਸੀਗੇ। ਤੇ ਇਜ਼ਰਾਈਲ ਹੁਣ ਕਾਫੀ ਵੈਪਨਸ ਇਹਦੇ ਵਿੱਚ ਯੂਜ਼ ਕਰਨ ਜਾ ਰਿਹਾ ਆ। ਪਿਛਲੇ ਹਫਤੇ ਦੇ ਦੌਰਾਨ ਇਜ਼ਰਾਈਲ ਵਾਲਿਆਂ ਨੇ 2000 ਤੋਂ ਵੱਧ ਜਿਹੜੇ ਆ ਏਅਰ ਸਟ੍ਰਾਈਕ ਹੈਜ਼ਬੁੱਲਾ ਦੇ ਅਗੇਂਸਟ ਕੀਤੇ ਹੈਗੇ ਆ।
ਜੀ ਬਿਲਕੁਲ। ਉਧਰ ਜਿਹੜਾ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਆ ਨੇਤਨਯਾਹੂ, ਉਹ UN ਦੀ ਜਨਰਲ ਅਸੈਂਬਲੀ ਦੇ ਮੂਹਰੇ ਉਹਨੇ ਆਪਣਾ ਭਾਸ਼ਣ ਦਿੱਤਾ, ਜਿੱਥੇ ਉਸਨੇ ਕਿਹਾ ਵੀ ਅਸੀਂ ਹਿਜ਼ਬੁੱਲਾ ਦੇ ਉਲਟ ਜਿਹੜੀ ਕਾਰਵਾਈ ਆ ਉਸ ਨੂੰ ਲਗਾਤਾਰ ਜਾਰੀ ਰੱਖਾਂਗੇ, ਇਸ ਦੇ ਵਿੱਚ ਕੋਈ ਵੀ ਢਿੱਲ ਨਹੀਂ ਦਿੱਤੀ ਜਾਊਗੀ। ਜਿੱਦਾਂ ਤੁਸੀਂ ਦੱਸਿਆ ਵੀ ਹਿਜ਼ਬੁੱਲਾ ਦਾ ਜਿਹੜਾ ਸੈਂਟਰਲ ਹੈੱਡਕੁਆਟਰ ਮੰਨਿਆ ਜਾਂਦਾ ਬੇਰੂਤ ਦੇ ਵਿੱਚ, ਉੱਥੇ ਇਹਨਾਂ ਨੇ ਜਿਹੜਾ ਉਹ ਹਮਲਾ ਆਲਰੇਡੀ ਕੀਤਾ ਹੈਗਾ ਆ। ਸੋ ਇਜ਼ਰਾਈਲ ਤੇ ਲੈਬਨਾਨ ਦੇ ਬਾਰਡਰ ਦੇ ਉੱਤੇ ਇਸ ਟਾਈਮ ਜਿਹੜੇ ਹਾਲਾਤ ਆ ਉਹ ਤਿੱਖੇ ਹੁੰਦੇ ਜਾ ਰਹੇ ਆ। ਹਿਜ਼ਬੁੱਲਾ ਈਰਾਨ ਦੇ ਦੁਆਰਾ ਬੈਕਡ ਇਹ ਗਰੁੱਪ ਹੈਗਾ ਆ, ਜਿਸ ਨੂੰ ਈਰਾਨ ਆ ਜਿਹੜੀ ਉਹ ਸਪੋਰਟ ਕਰਦਾ ਹੈਗਾ ਆ, ਤੇ ਈਰਾਨ ਦੇ ਨਾਲ ਤਾਂ ਇਜ਼ਰਾਈਲ ਦੀ ਬਹੁਤ ਚਿਰ ਤੋਂ ਹੀ ਜਿਹੜੀ ਉਹ ਲੱਗਦੀ ਜਿਹੜੀ ਉਹ ਆ ਰਹੀ ਹੈਗੀ ਆ। ਸੋ ਨੇਤਨਯਾਹੂ ਨੇ ਆਪਣੀ ਜਿਹੜੀ UN ਦੀ ਸਪੀਚ ਆ ਉਸ ਦੇ ਵਿੱਚ ਯੂਨਾਈਟਿਡ ਨੇਸ਼ਨ ਨੂੰ ਵੀ ਜਿਹੜਾ ਉਹ ਭੰਡਿਆ। ਉਹ ਕਹਿੰਦੇ ਵੀ ਇਸ ਟਾਈਮ ਇੱਥੇ ਜਿਹੜੇ ਐਂਟੀ ਸਮੈਟਿਕ ਯਹੂਦੀਆਂ ਦੇ ਉਲਟ ਵਾਲਿਆਂ ਦਾ ਇਕੱਠ ਜਿਹੜਾ ਆ ਉਹ ਬਣ ਕੇ ਯੂਨਾਈਟਿਡ ਨੇਸ਼ਨ ਆ ਉਹ ਰਹਿ ਗਿਆ ਹੈਗਾ ਆ। ਸੋ ਕਹਿੰਦੇ ਵੀ ਇਹ ਨੇਤਨਯਾਹੂ ਨੇ ਯੂਨਾਈਟਿਡ ਨੇਸ਼ਨ ਨੂੰ anti Israel flat earth society ਵੀ ਜਿਹੜਾ ਉਹ ਕਹਿ ਦਿੱਤਾ, ਤੇ ਉਹਨੇ ਪੁਆਇੰਟ ਕੀਤਾ ਵੀ ਜਿਹੜੀ ਇਨਵੈਸਟੀਗੇਸ਼ਨ ਆ ਇਜ਼ਰਾਈਲੀ ਐਕਸ਼ਨ ਦੀ ਜਿਹੜੀ ਲਾਂਚ ਕੀਤੀ ਗਈ ਆ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਦੁਆਰਾ, ਜੋ ਕਿ UN ਦੀ ਬਾਡੀ ਨਹੀਂ ਆ, ਉਹ ਇੱਕ ਮਾੜੀ ਜਿਹੜੀ ਉਹ ਚੀਜ਼ ਆ। ਤੇ ਕਹਿੰਦੇ ਵੀ ਇਹ ਯਹੂਦੀਆਂ ਦੇ ਉਲਟ ਜਿਹੜੀ ਹੇਟ ਆ ਉਸ ਦੇ ਵਿੱਚੋਂ, ਐਂਟੀ ਸੈਮਿਟਿਜ਼ਮ ਦੇ ਵਿੱਚੋਂ ਜਿਹੜੀ ਉਹ ਨਿਕਲ ਰਹੀ ਆ, ਤੇ UN ਦੇ ਵਿੱਚ ਸਿੰਗਲ ਆਊਟ ਇਜ਼ਰਾਈਲ ਨੂੰ ਇਸ ਟਾਈਮ ਕੀਤਾ ਜਿਹੜਾ ਉਹ ਜਾ ਰਿਹਾ ਹੈਗਾ ਆ। ਸੋ ਕਹਿੰਦੇ ਵੀ ਦੁਨੀਆ ਨੂੰ ਇਹ ਡਿਸਾਈਡ ਕਰਨਾ ਪਊਗਾ ਵੀ ਕੀ ਉਹ ਈਰਾਨ ਦੇ ਪਲਾਨ ਦੇ ਨਾਲ ਖੜੇ ਨੇ, ਜਿਸ ਦੇ ਵਿੱਚ ਉਹ ਟੈਰਰ ਤੇ ਵਾਰ ਦੇ ਨਾਲ ਦੁਨੀਆ ਨੂੰ ਹਨੇਰ ਦੇ ਵਿੱਚ ਲੈ ਕੇ ਜਿਹੜਾ ਉਹ ਜਾਣਾ ਚਾਹੁੰਦੇ ਨੇ, ਜਾਂ ਤੁਸੀਂ ਡੈਮੋਕ੍ਰੇਸੀ ਤੇ ਪੀਸ ਦੇ ਨਾਲ ਜਿਹੜਾ ਉਹ ਖੜੇ ਆ। ਇਹ ਜ਼ਿਕਰਯੋਗ ਗੱਲ ਆ ਵੀ ਨੇਤਨਯਾਹੂ ਹੋਣਾ ਦੀ ਖੁਦ ਦੀਆਂ ਜਿਹੜੀਆਂ ਸਰਕਾਰਾਂ ਆ ਪਿਛਲੇ ਕਈ ਸਾਲਾਂ ਤੋਂ, ਉੱਥੇ ਕੋਈ ਸਥਿਰਤਾ ਦੇ ਨਾਲ ਜਿਹੜੀ ਸਰਕਾਰ ਆ ਉਹ ਨਹੀਂ ਬਣ ਪਾ ਰਹੀ। ਨੇਤਨਯਾਹੂ ਨੂੰ ਅੰਦਰੂਨੀ ਤੌਰ ਦੇ ਉੱਤੇ ਇਜ਼ਰਾਈਲ ਦੇ ਵਿੱਚ ਖਾਸੇ ਜਿਹੜੇ ਵਿਰੋਧ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਆ। ਕਰਪਸ਼ਨ ਦੇ ਚਾਰਜਿਸ ਵੀ ਇਸ ਦੇ ਉੱਤੇ ਜਿਹੜੇ ਉਹ ਲੱਗੇ ਹੋਏ ਨੇ। ਇਸ ਦੇ ਵਿੱਚ ਹੁਣ ਦੇਖਣਾ ਹੋਊਗਾ ਵੀ ਕੀ ਬਣਦਾ ਆ। ਇਜ਼ਰਾਈਲ ਦੇ ਲੋਕ, ਖਾਸ ਕਰਕੇ ਉਹ ਪਰਿਵਾਰ, ਉਹ ਲੋਕ ਜਿਨ੍ਹਾਂ ਦੇ ਲੋਕਾਂ ਨੂੰ ਹਮਾਸ ਦੇ ਦੁਆਰਾ ਅਗਵਾ ਕੀਤਾ ਗਿਆ ਆ, ਕੋਈ ਸੀਜ਼ ਫਾਇਰ ਦੀ ਡੀਲ ਨਾ ਬਣਾਉਣ ਦੇ ਕਰਕੇ ਨੇਤਨਯਾਹੂ ਦੇ ਉੱਤੇ ਵੀ ਗੁੱਸੇ ਨੇ। UN ਦੇ ਵਿੱਚ ਇੱਥੇ ਅਮਰੀਕਾ ਦੇ ਦੁਆਰਾ ਕੋਸ਼ਿਸ਼ ਕੀਤੀ ਜਾ ਰਹੀ ਸੀ ਵੀ ਹਿਜ਼ਬੁੱਲਾ ਤੇ ਇਜ਼ਰਾਈਲ ਦੇ ਦਰਮਿਆਨ ਕੋਈ ਸੀਜ਼ ਫਾਇਰ, ਸ਼ਾਂਤੀ ਵਾਲਾ ਜਿਹੜਾ ਮਾਹੌਲ ਆ ਉਹ ਬਣਾਇਆ ਜਾ ਸਕੇ, ਪਰ ਇਜ਼ਰਾਈਲ ਦੇ ਨੇਤਨਯਾਹੂ ਨੇ ਸਟੈਂਡ ਲੈਂਦੇ ਹੋਏ ਉਸ ਜਿਹੜੀ ਗੱਲਬਾਤ ਦੇ ਵਿੱਚ ਕਿਸੇ ਵੀ ਤਰੀਕੇ ਦੀ ਜਿਹੜੀ ਸ਼ਮੂਲੀਅਤ ਕਰਨ ਤੋਂ ਸਿੱਧੀ ਜਿਹੜੀ ਉਹ ਨਾ ਜਿਹੜੀ ਉਹ ਕਰ ਦਿੱਤੀ ਹੈਗੀ ਆ।
ਨੇਤਨਯਾਹੂ ਨੇ ਉੱਥੇ ਇਹ ਫਿਰ ਦੁਹਰਾਇਆ ਵੀ ਇਜ਼ਰਾਈਲ ਦੇ ਵਿੱਚ ਹਮਾਸ ਦੇ ਦੁਆਰਾ ਜਿਹੜੀ ਹਿਊਮੈਨੀਟੇਰੀਅਨ ਏਡ ਆ, ਜਿਹੜੀ ਰਾਹਤ ਸਮੱਗਰੀ ਆ ਜੋ ਗਾਜ਼ਾ ਚ ਐਂਟਰ ਹੋ ਰਹੀ ਆ, ਉਸ ਨੂੰ ਲੁੱਟਿਆ ਜਾ ਰਿਹਾ, ਉਸ ਨੂੰ ਚੋਰੀ ਜਿਹੜਾ ਉਹ ਕੀਤਾ ਜਿਹੜਾ ਉਹ ਜਾ ਰਿਹਾ ਹੈਗਾ ਆ। US ਦੇ ਜਿਹੜੇ ਅਧਿਕਾਰੀ ਆ, ਉਹਨਾਂ ਦੀ ਇਸ ਗੱਲ ਤੋਂ ਜਿਹੜੇ ਡਿਸਐਗਰੀ ਕੀਤੇ, ਉਹਨਾਂ ਦੇ ਨਾਲ ਜਿਹੜਾ ਉਹ ਨਹੀਂ ਜਿਹੜਾ ਉਹ ਉਹਨਾਂ ਨੇ ਤਵੱਕੋ ਰੱਖੀ। ਉਹ ਕਹਿੰਦੇ ਵੀ ਜਿਹੜੇ ਕ੍ਰਿਮੀਨਲ ਗੈਂਗਸ ਆ, ਉਹ ਇਸ ਟਾਈਮ ਜਿਹੜੇ ਏਡ ਕਨਵੋਇਜ਼ ਆ, ਉਹਨਾਂ ਨੂੰ ਜਿਹੜਾ ਉਹ ਲੁੱਟ ਖੋਹ ਉਹਨਾਂ ਦੀ ਜਿਹੜੀ ਉਹ ਕਰ ਰਹੇ ਹੈਗੇ ਆ। ਸੋ ਹੁਣ ਦੇਖੋ ਕੀ ਇਸ ਦੇ ਵਿੱਚ ਅੱਗੇ ਜਿਹੜਾ ਬਣਦਾ ਆ, ਪਰ UN ਦੇ ਮੰਚ ਤੋਂ ਕਲੀਅਰ ਕਰ ਦਿੱਤਾ ਨੇਤਨਯਾਹੂ ਨੇ ਵੀ ਇਜ਼ਰਾਈਲ ਤੇ ਹਜ਼ਬੁੱਲਾ ਦਾ ਪੰਗਾ ਜਿਹੜਾ ਆ ਉਹ ਚੱਲਦਾ ਰਹਿਣਾ ਆ, ਇਹ ਲੜਾਈ ਅਜੇ ਹਾਲ ਦੀ ਘੜੀ ਕੋਈ ਰੁਕਣ ਵਾਲੀ ਨਜ਼ਰ ਨਹੀਂ ਆਉਂਦੀ।
ਜੀ, ਅਗਲੀ ਖਬਰ ਵੱਲ ਚੱਲੀਏ। ਜਿਹੜਾ ਰਸ਼ੀਆ ਆ, ਉਸਨੇ ਇੱਕ ਵਾਰੀ ਫੇਰ ਧਮਕੀ ਦਿੱਤੀ ਆ ਵੀ ਉਹ ਨਿਊਕਲੀਅਰ ਜਿਹੜਾ ਆ ਉਹ ਯੂਜ਼ ਕਰ ਸਕਦਾ ਯੂਕਰੇਨ ਦੇ ਅਗੇਂਸਟ। ਯੂਕਰੇਨ ਨੇ ਕਹਿੰਦੇ ਇੱਕ ਰਾਤ ਦੇ ਵਿੱਚ ਹੀ ਬਹੁਤ ਵੱਡਾ ਜਿਹੜਾ ਰਸ਼ੀਆ ਦਾ ਆ ਉਹ ਨੁਕਸਾਨ ਕੀਤਾ ਹੈਗਾ। ਉਹਨਾਂ ਦੀਆਂ ਜਿਹੜੀਆਂ ਉਹਨਾਂ ਨੇ ਡਰੋਨ ਦੇ ਨਾਲ ਕਈ ਜਗ੍ਹਾ ਜਿਹੜਾ ਉਹਨਾਂ ਦਾ ਐਮੂਨੀਸ਼ਨ ਸੀ, ਉਸ ਨੂੰ ਪੂਰੀ ਤਰ੍ਹਾਂ ਜਿਹੜਾ ਆ ਖਤਮ ਕਰ ਦਿੱਤਾ ਹੈਗਾ। 3 ਮਹੀਨਿਆਂ ਤੱਕ ਦਾ ਜਿਹੜਾ ਐਮੂਨੀਸ਼ਨ ਸੀਗਾ। ਕਹਿੰਦੇ ਵੀ ਮੈਸਿਵ ਲਾਂਚ ਆਫ ਕ੍ਰਾਸਿੰਗ ਜਿਹੜੀ ਆ ਉਹ ਐਰੋਸਪੇਸ ਵੈਪਨਸ ਯੂਜ਼ ਕੀਤੇ ਗਏ ਆ ਤੇ ਇਹ 1994 ਤੋਂ ਬਾਅਦ ਐਡਾ ਵੱਡਾ ਜਿਹੜਾ ਅਟੈਕ ਆ ਜੇ ਦੇਖਿਆ ਜਾਵੇ, ਉਹ ਕਹਿੰਦੇ ਕੀਤਾ ਗਿਆ ਆ ਯੂਕਰੇਨ ਵੱਲੋਂ ਤੇ 30,000 ਟਨ ਆਫ ਐਮੂਨੀਸ਼ਨ ਐਕਸਪਲੋਡ ਹੋਇਆ, 30,000 ਟਨ ਤੇ 7.5 ਲੱਖ ਸ਼ੈਲਜ਼ ਬਣਦੇ ਹੈਗੇ ਆ। ਇਹ ਕੀਵੀਸਲੈਗ ਉਹਨਾਂ ਨੇ ਨਿਊਜ਼ ਏਜੰਸੀ ਨੂੰ ਦੱਸਿਆ ਆ। ਕਹਿੰਦੇ ਵੀ 2 ਤੋਂ 3 ਮਹੀਨੇ ਦੀ ਐਮੂਨੀਸ਼ਨ ਦੀ ਜਿਹੜੀ ਸਪਲਾਈ ਜੋ ਆ ਉਹ ਰਸ਼ੀਅਨ ਫੈਡਰੇਸ਼ਨ ਵੱਲੋਂ ਇਕੱਠੀ ਕੀਤੀ ਗਈ ਸੀ, ਉਸ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਗਿਆ ਹੈ। ਐਸਟੋਨੀਆ ਦੇ ਇੰਟੈਲੀਜੈਂਸ ਚੀਫ ਕਰਨਲ ਐਂਟਸ ਕਿਵਸਲਗ ਜੋ ਆ, ਉਹਨਾਂ ਨੇ ਇਹ ਦੱਸਿਆ ਹੈਗਾ। ਕਮਰਸ਼ੀਅਲ ਸੈਟੇਲਾਈਟ ਫੋਟੋਗ੍ਰਾਫਸ ਵੀ ਜਿਹੜੀਆਂ ਆ ਉਹ ਦੱਸ ਰਹੀਆਂ ਆ ਵੀ ਜਿਹੜੇ ਬੰਕਰਸ ਆ ਉਹ ਪੂਰੀ ਤਰ੍ਹਾਂ ਤਬਾਹ ਹੋਏ ਪਏ ਹੈਗੇ ਆ। ਇਸ ਤੋਂ ਬਾਅਦ ਹੁਣ ਜਿਸ ਤਰ੍ਹਾਂ ਮੈਂ ਪਹਿਲਾਂ ਹੀ ਦੱਸਿਆ ਸੀ ਵੀ ਰਸ਼ੀਆ ਵਾਲੇ ਥ੍ਰੈਟ ਫੇਰ ਕਰ ਰਹੇ ਆ ਵੀ ਸਾਨੂੰ ਨਿਊਕਲੀਅਰ ਜਿਹੜਾ ਅਸੀਂ ਕਿਸੇ ਟਾਈਮ ਵੀ ਯੂਜ਼ ਕਰ ਸਕਦੇ ਹੈਗੇ ਆ। ਯੂਕਰੇਨ ਵਾਲੇ ਵਾਰ-ਵਾਰ ਅਮਰੀਕਾ ਨੂੰ ਕਹਿ ਰਹੇ ਆ ਵੀ ਅਸੀਂ ਜਿਹੜਾ ATACMS ਜਿਹੜਾ ਇਹਨਾਂ ਦਾ ਮਿਜ਼ਾਈਲਸ ਆ ਉਹ ਯੂਜ਼ ਕਰ ਲਈਏ, ਪਰ USA ਜੋ ਆ ਉਹ ਹਜੇ ਤੱਕ ਅਲਾਓ ਨਹੀਂ ਕਰ ਰਿਹਾ ਹੈਗਾ। ਹਾਲਾਂਕਿ USA ਨੇ ਹੀ ਇਹ ਜਿਹੜੀਆਂ ਮਿਜ਼ਾਈਲਸ ਆ ਉਹਨਾਂ ਨੂੰ ਦਿੱਤੀਆਂ ਗਈਆਂ ਹੈਗੀਆਂ ਆ।
ਤੇ ਇਹਨਾਂ ਦੀ ਰੇਂਜ ਵੀ ਜਿਹੜੀ ਕਾਫੀ ਹੈਗੀ ਆ, ਇਹਨਾਂ ਦੇ ਵਿੱਚ 550 ਪਾਉਂਡ ਤੱਕ ਦਾ ਜਿਹੜਾ ਬੰਬ ਆ ਉਹ ਕੈਰੀ ਕਰ ਸਕਦੇ ਹੈਗੇ ਆ। ਤੇ ਰਸ਼ੀਆ ਨੇ ਗਲਾਈਡ ਬੰਬਸ ਜੋ ਜ਼ਪਰਜੀਆ ਵਾਲਾ ਸ਼ਹਿਰ ਆ ਉੱਥੇ ਛੱਡੇ ਹੈਗੇ, ਜਿਹਦੇ ਨਾਲ 14 ਦੇ ਕਰੀਬ ਜਿਹੜੀਆਂ ਬਿਲਡਿੰਗਾਂ ਆ ਉਹ ਤਬਾਹ ਹੋਈਆਂ, ਦੋ ਸਕੂਲ ਤੇ 21 ਲੋਕ ਜਿਹੜੇ ਆ ਫੱਟੜ ਹੋਏ ਹੈਗੇ ਆ। ਸਤੰਬਰ 19 ਨੂੰ ਯੂਰਪੀਅਨ ਪਾਰਲੀਮੈਂਟ ਨੇ ਇੱਕ ਰੈਜ਼ੋਲੂਸ਼ਨ ਪਾਸ ਕੀਤਾ ਸੀ, 425 ਵੋਟਾਂ ਹੱਕ 'ਚ, 131 ਅਗੇਂਸਟ, 63 ਜਣੇ ਐਬਸੈਂਟ ਰਹੇ ਸੀ, ਜਿਹਦੇ ਮੁਤਾਬਕ ਜੋ ਯੂਕਰੇਨ ਦੇ ਉੱਤੇ ਰੀਸਟ੍ਰਿਕਸ਼ਨ ਲਾਈਆਂ ਗਈਆਂ ਆ ਵੈਸਟਰਨ ਕੰਟਰੀਜ਼ ਵੱਲੋਂ ਵੀ ਇਹ ਮਿਜ਼ਾਈਲਸ ਨੂੰ, ਇਹ ਸਾਡਾ ਜਿਹੜਾ ਸਮਾਨ ਤੁਹਾਨੂੰ ਦਿੱਤਾ ਗਿਆ ਹੈ ਮਿਲਟਰੀ ਦਾ, ਉਸ ਨੂੰ ਨਾ ਯੂਜ਼ ਕਰੋ, ਉਹ ਰੀਸਟ੍ਰਿਕਸ਼ਨਾਂ ਚੱਕੀਆਂ ਜਾਣ, ਇਹ ਯੂਐਨ ਨੇ ਕਿਹਾ ਹੈਗਾ ਆ। ਤੇ ਹੁਣ ਦੇਖਦੇ ਆ ਅੱਗੇ ਜਿਹੜਾ ਆ ਕੀ ਹੁੰਦਾ ਆ, ਪਰ ਯੂਕਰੇਨ ਵਾਲੇ ਰਸ਼ੀਆ ਨੂੰ ਕਾਫੀ ਜ਼ਿਆਦਾ ਜਿਹੜੀ ਟੱਕਰ ਆ ਉਹ ਦੇ ਰਹੇ ਹੈਗੇ।
ਜੀ ਬਿਲਕੁਲ। ਸੋ ਰੂਸ ਵਾਲਿਆਂ ਨੇ ਇਹੀ ਧਮਕੀ ਦਿੱਤੀ ਆ ਵੀ ਭਾਈ ਜੇ ਵੈਸਟ ਦੀਆਂ ਵਰਤੀਆਂ ਮਿਜ਼ਾਈਲ ਸਾਡੇ ਤੇ ਸੁੱਟੀਆਂ ਤਾਂ ਫਿਰ ਅਸੀਂ ਜਿਹੜੇ ਨਿਊਕਲੀਅਰ ਹਮਲਾ ਜਿਹੜਾ ਆ ਉਸ ਦੇ ਵਿੱਚ ਕਰ ਸਕਦੇ ਹਾਂ।